ਗੁਰਦੁਆਰਾ ਗੁਰੂਗੜ੍ਹ ਸਾਹਿਬ ਬ੍ਰਾਹਮਣ ਮਾਜਰਾ, ਇੱਥੇ ਧੰਨ ਧੰਨ ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਲਾਨਾ ਸ਼ਹੀਦੀ ਜੋੜ ਮੇਲਾ ਭਰਿਆ ਜਾਂਦਾ ਹੈ ਹਰ ਸਾਲ। ਇੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਹੀਦੀ ਜੋੜ ਮੇਲ ਤੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਰਹੀਆਂ ਹਨ। ਸੰਗਤਾਂ ਦੇ ਦਰਸ਼ਨ ਕਰੋ ਜੀ। ਗੁਰਦੁਆਰਾ ਗੁਰੂਗੜ੍ਹ ਸਾਹਿਬ ਬ੍ਰਾਹਮਣ ਮਾਜਰਾ।
ਮੇਰੇ ਤੇ ਵਾਰ ਕੀਤਾ, ਨਾ ਮੇਰਾ ਵਾਰ ਚਖਿਆ।
ਸਾਹਮਣੇ ਤੁਸੀਂ ਦੇਖ ਰਹੇ ਹੋ ਇਤਿਹਾਸਕ ਖੂਹ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ ਤੇ ਹੋਰ
ਕਿਤੇ ਮੈਨੂੰ ਦੀਦਾਰੇ ਦੇ ਦਿੰਦਾ ਨਾ, ਤੇ ਮੈਂ ਇੱਕ ਤੀਰ ਇਹਦੀ ਛਾਤੀ ਨੂੰ ਬਖਸ਼
ਗੁਰਦੁਆਰਾ ਗੁਰੂਗੜ੍ਹ ਸਾਹਿਬ ਬ੍ਰਾਹਮਣ ਮਾਜਰਾ।
ਅੱਛਾ, ਖੌਫ ਵੇਖੋ ਗੁਰੂ ਗੋਬਿੰਦ ਸਿੰਘ ਦਾ ਦੁਸ਼ਮਣ ਦੇ ਜ਼ਿਹਨ ਚ।
ਦੇ ਗਿਆ, ਉਹ ਖੜੀ ਹੈ।
10 ਲੱਖ ਦਾ ਜਰਨੈਲ ਡਰ ਗਿਆ ਗੁਰੂ ਤੋਂ। ਡਰਨਾ ਤੇ 40 ਦੇ ਜਰਨੈਲ ਨੂੰ ਚਾਹੀਦਾ ਸੀ 10 ਲੱਖ ਫੌਜ ਕੋਲੋਂ। ਉਹ ਡਰਿਆ ਕਿਉਂ ਨਹੀਂ ਗਿਣਤੀਆਂ ਤੋਂ? ਉਹ ਇਸ ਲਈ ਨਹੀਂ ਡਰਿਆ ਕਿਉਂਕਿ ਸ਼ੇਰ
ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਪਹੁੰਚ ਰਹੀਆਂ ਹਨ।
ਡਰ ਕਾਹਦਾ ਹੁੰਦਾ ਹੈ? ਫਰਕ ਬੜਾ ਹੈ ਆਦਮ ਜਾਤ ਦਾ ਤੇ ਗੁਰੂ ਗੋਬਿੰਦ ਸਿੰਘ ਦਾ। ਉਹਦੇ ਲਈ ਜਗਤ ਤਮਾਸ਼ਾ ਹੈ, ਉਹਦੇ ਲਈ ਗਿਣਤੀ ਮਾਇਨੇ ਨਹੀਂ ਰੱਖਦੀ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ। ਗੁਰੂ ਕੋ ਦਾ ਸੁਪਰਨੈਚੁਰਲ ਪਾਵਰ, ਦੁਨੀਆ ਦੀ ਹਰ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਕੋਲ। ਉਹਦਾ ਕੀ ਵਿਗਾੜ ਸਕਦੇ ਨੇ ਲੋਕ?
ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਮੱਥਾ ਟੇਕ ਰਹੀਆਂ ਹਨ।
ਮੋਢੇ ਧਨੁੱਖ ਟੰਗਿਆ ਆਪ, ਮੋਢੇ ਰਫਲ ਟੰਗੀ ਆਪ, ਸਾਂਗ ਦਿੱਤੀ ਆਪ, ਮੱਥਾ ਚੁੰਮ ਕੇ ਮੈਦਾਨੇ ਜੰਗ ਵੱਲ ਤੋਰਿਆ ਪੰਜ ਸਿੰਘ ਦੇ ਕੇ। ਦੁਸ਼ਮਣ ਦੇ ਵਿੱਚ ਜਾ ਵੜਿਆ ਤੇ ਅੱਲਾ ਯਾਰ ਖਾਂ ਲਿਖਦੇ ਨੇ, ਬੜਾ ਘਮਸਾਨ ਦਾ ਉੱਥੇ ਯੁੱਧ ਮਚਿਆ, ਜਿਵੇਂ ਕੇਲਿਆਂ ਦੇ ਬਣ ਨੂੰ ਵਾਢੀ ਵੱਢਦਾ ਹੈ ਨਾ, ਏਦਾਂ ਉਹਦੀ ਤਲਵਾਰ ਨੇ ਦੁਸ਼ਮਣਾਂ ਨੂੰ ਵੱਢ ਵੱਢ ਕੇ ਢੇਰ ਲਾ ਦਿੱਤੇ।
ਲਹੂ ਦੀ ਨਦੀ ਵਹਿ ਤੁਰੀ। ਅਭਿਮਨਿਊ ਚੱਕਰਵਿਊ ਚ ਮਾਰਿਆ ਗਿਆ ਸੀ, ਬਹੁਤ ਮਹਾਵੀਰ ਸੀ, ਅਰਜਨ ਦਾ ਫਰਜ਼ੰਦ, ਪਰ ਅਜੀਤ ਸਿੰਘ ਨੇ ਚੱਕਰਵਿਊ ਤੋੜ ਦਿੱਤਾ। ਵੱਡੇ ਵੱਡੇ ਸੂਰਮੇ ਮਿੱਟੀ 'ਚ ਮਿਲਾ ਦਿੱਤੇ। ਤੇ ਕਲਗੀਧਰ ਕੀ ਵੇਂਹਦੇ ਨੇ, ਸ਼ਹਿਜ਼ਾਦੇ ਜ਼ੀ ਜਹਾਂ ਨੇ ਭਾਗੜ ਸੀ ਮਚਾ ਦੀ, कभी वो फौज भगा दी, कभी वो फौज भगा दी। बढ़ चढ़ के कवक से शुजाअत जो दिखा दी, सतगुर ने वहीं किले से बेटे को निदा दी। शाबाश पिसर, खूब दलेरी से लड़े हो, हाँ क्यों ना हो, गोबिंद के फरजंद बड़े हो। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਸ਼ਾਬਾਸ਼ ਪੁੱਤਰਾ, ਬੜੀ ਦਲੇਰੀ ਨਾਲ ਲੜਿਆ। ਲੜਦਾ ਵੀ ਕਿਉਂ ਨਾ? ਤੇਰੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ, ਖੁਦ ਖੁਦਾ ਦਾ ਲਹੂ ਹੈ। ਕਿਸੇ ਆਮ ਇਨਸਾਨ ਦਾ ਲਹੂ ਹੁੰਦਾ ਤੇ 10 ਲੱਖ ਨੰਗੀ ਤਲਵਾਰ ਵੇਖ ਕੇ ਬੱਚਾ ਬਾਹਰ ਹੀ ਨਾ ਨਿਕਲਦਾ। ਆਪਣੇ ਨਿਆਣਿਆਂ ਵੱਲ ਵੇਂਹਦੇ ਹੋ ਕਦੇ? ਕੰਡਾ ਚੁੱਭ ਜਾਵੇ ਤੇ ਮੰਮੀ ਦਾ ਪੱਲਾ ਫੜ ਲੈਂਦੇ ਨੇ। ਬੱਤੀ ਚਲੀ ਜਾਵੇ ਤੇ ਨਾਲ ਦੇ ਕਮਰੇ 'ਚ ਨਹੀਂ ਜਾਂਦੇ ਡਰਦੇ ਹਨੇਰੇ ਤੋਂ। ਫਰਕ ਹੈ, ਇਹਨਾਂ ਦੀਆਂ ਰਗਾਂ 'ਚ ਆਮ ਇਨਸਾਨ ਦਾ ਲਹੂ ਹੈ, ਉਹਨਾਂ ਦੀਆਂ ਰਗਾਂ 'ਚ ਅਕਾਲ ਪੁਰਖ ਦੇ ਦਸਵੇਂ ਜਾਮੇ ਦਾ ਲਹੂ ਸੀ। ਗੋਬਿੰਦ ਕੀ ਟਹਿਲ ਸਫਲ ਇਹ ਕਾਇਆ। ਸਰੀਰ ਕਾਹਦੇ ਲਈ ਮਿਲਿਆ? ਗੋਬਿੰਦ ਨੂੰ ਖੁਸ਼ ਕਰਨ ਲਈ। ਅਜੀਤ ਸਿੰਘ ਨੇ ਕਰ ਲਿਆ ਖੁਸ਼। ਅੱਲਾ ਯਾਰ ਖਾਂ ਕਹਿੰਦਾ, दिलबंद ने तलवार से तस्लीम बजाई, गर्दन पए अदा दिलावर ने झुकाई। इस वक्त में फौजे सितम आरा उमड़ आई, बर्छी किसी बदबख्त ने पीछे से लगाई। जोरा के गिरे ज़ीन से सरकार ज़मीं पर रूह खुलद गई और तने ज़ार ज़मीं पर। ਲੜਦਿਆਂ ਲੜਦਿਆਂ ਤੀਰ ਮੁੱਕੇ, ਲੜਦਿਆਂ ਲੜਦਿਆਂ ਬਰਛੀ ਟੁੱਟੀ, ਅਖੀਰ ਤਲਵਾਰ ਟੁੱਟ ਗਈ। ਹਜ਼ਾਰਾਂ ਵਾਰ ਛਾਤੀ ਤੇ ਹੋਏ। ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗਾ, ਰੂਹ ਉੱਡ ਗਈ, ਸੱਚਖੰਡ ਚਲੀ ਗਈ ਤੇ ਤੱਤ ਤੱਤਾਂ 'ਚ ਮਿਲ ਗਏ, ਸਰੀਰ ਮਿੱਟੀ ਹੋਇਆ ਪਿਆ।
ਉਹ ਅਟਾਰੀ ਤੇ ਖਲੋਤੇ ਬਾਪੂ ਗੁਰੂ ਗੋਬਿੰਦ ਸਿੰਘ ਦੇ ਗਲੂਏ ਚੋਂ ਲਾਮਾ ਨਹੀਂ ਨਿਕਲਿਆ। ਹੱਥ ਜੋੜ ਕੇ ਵਾਹਿਗੁਰੂ ਨੂੰ ਆਂਹਦੇ ਨੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ, ਜੋ ਤੈਨੂੰ ਭਾਉਂਦਾ ਠੀਕ ਹੈ, ਮੈਂ ਵੀ ਤੇਰਾ, ਮੇਰੇ ਲਾਲ ਵੀ ਤੇਰੇ, ਤੇਰੇ ਸੱਚ ਧਰਮ ਤੋਂ ਹੀ ਵਾਰ ਦਿੱਤੇ। ਹੈਰਾਨ ਸੀ ਨਾਜ਼ਮ ਵਜ਼ੀਰ ਖਾਂ, ਖਵਾਜਾ ਮਹਿਮੂਦ, ਗੁਰੂ ਗੋਬਿੰਦ ਸਿੰਘ ਕਿਸ ਮਿੱਟੀ ਦਾ ਬਣਿਆ। ਅਜੀਬ ਜਿਹਾ ਬਾਪ ਹੈ, ਬੱਚੇ ਦੀ ਮੌਤ ਤੇ ਬਾਪ ਧਾਹਾਂ ਮਾਰਦੇ ਨੇ, ਇਹ ਜੈਕਾਰੇ ਪਿਆ ਛੱਡਦਾ ਹੈ। ਇੱਕ ਫਾਰਸੀ ਦਾ
ਬਈ ਜੀਤ ਦੇ ਜੁਝਾਰ ਵਿਛੜੇ, ਉਹ ਜੀਤ ਦੇ ਜੁਝਾਰ ਵਿਛੜੇ, ਵਿਛੜੇ ਨੇ ਜੋਰਾਵਰ ਫਤਿਹ ਸਿੰਘ। ਉਹ ਮੁੜ ਕੇ ਨਹੀਂ ਆਉਣਾ ਗੁਰੂ ਜੀ ਤੁਹਾਡੇ ਬਈ ਲਾਲਾਂ ਨੇ, ਮੁੜ ਕੇ ਨਹੀਂ ਆਉਣਾ ਗੁਰੂ ਜੀ ਤੁਹਾਡੇ ਜਿਹੇ ਲਾਲਾਂ ਨੇ, ਮੁੜ ਕੇ ਨਹੀਂ ਆਉਣਾ ਗੁਰੂ ਜੀ ਤੁਹਾਡੇ ਜਿਹੇ ਲਾਲਾਂ ਨੇ, ਮੁੜ ਕੇ ਨਹੀਂ ਆਉਣਾ ਤੁਹਾਡੇ ਜਿਹੇ ਲਾਲਾਂ ਨੇ। ਵਿਛੜੇ ਨੇ ਜੀਤ ਸਿੰਘ ਜੀ, ਵਿਛੜ ਗਏ ਜੁਝਾਰ ਸਿੰਘ ਜੀ, ਭਾਈਆਂ ਬਾਝ ਨਹੀਂ ਜੋੜੀਆਂ, ਉਹ ਭਾਈਆਂ ਬਾਝ ਨਹੀਂ ਜੋੜੀਆਂ, ਪੁੱਤਰਾਂ ਬਾਝ ਨਹੀਂ ਉੱਚੀ ਸ਼ਾਨ। ਬਈ ਭਾਈਆਂ ਬਾਝ ਨਹੀਂ ਜੋੜੀਆਂ। ਓ, ਓ।
ਇੱਕ ਵੀ ਲਾਲ ਲਕੋਇਆ ਨਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ।